ਸਾਂਦੀ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕੀ ਫਤਿਹ ਅੱਜ ਅਸੀਂ ਖੜੇ ਆ ਪਿੰਡ ਬੰਗਾਲੀ ਦੇ ਵਿੱਚ ਜਿੱਥੇ ਸਾਨੂੰ ਕੱਲ ਇੱਕ ਕੇਸ ਸਾਡੇ ਕੋਲੇ ਆਇਆ ਸੀ ਇੱਕ ਬੱਚੀ ਆ ਜਿਹੜੀ ਉਹ ਲਵਾਰ ਸਹਾਲਤ ਦੇ ਵਿੱਚ ਭੱਜ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਆ ਬਹੁਤ ਤਰਸਯੋਗ ਉਸ ਬੱਚੀ ਦੀ ਹਾਲਤ ਹੁੰਦੀ ਆ ਉੱਥੋਂ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਜਿਹੜੇ ਜਦੋਂ ਪੁੱਛਦੇ ਆ ਤੇ ਬੱਚੀ ਵੱਲੋਂ ਕਾਫੀ ਖਲਾਸੇ ਕੀਤੇ ਗਏ ਜਿਹੜੇ ਅਸੀਂ ਕੱਲ ਲਾਈਵ ਦੇ ਵਿੱਚ ਤੁਹਾਨੂੰ ਦੱਸਾਂਗੇ ਪਰ ਬੱਚੀ ਦੀ ਹਾਲਤ ਇੰਨੀ ਕਿ ਤਰਸਯੋਗ ਆ ਆਪਾਂ ਬੱਚੀ ਦੀ ਗੱਲ ਕਰਦੇ ਆ ਵਿਡੇ ਕਿਹੜਾ ਪਿੰਡ ਆ ਤੁਹਾਡਾ ਚਤਿਆਣੀ ਪਿੰਡ ਜਲੰਧਰ ਦੇ ਵਿੱਚ ਹਾਂਜੀ ਜਲੰਧਰ ਦੇ ਵਿੱਚ ਚਤਿਆਣੀ ਪਿੰਡ ਦੀ ਇਹ ਬੱਚੀ ਅੱਜ ਤੋਂ ਕਰੀਬ ਲਗਭਗ ਅਸੀਂ ਕਲੀਅਰ ਨਹੀਂ ਕਹਿ ਸਕਦੇ ਲਗਭਗ ਕਹਿ ਸਕਦੇ ਆ ਕਿ 9-10 ਸਾਲ ਪਹਿਲਾਂ ਏ ਬੱਚੀ ਘਰ ਤੋਂ ਗਾਇਬ ਹੋ ਜਾਂਦੀ ਆ ਕੋਈ ਅਨਨੋਨ ਬੰਦੇ ਇਸ ਬੱਚੀ ਨੂੰ ਲੈ ਕੇ ਆਉਂਦੇ ਆ ਗਾਂਹ ਦੀ ਗਾਂ ਜੋ ਇਹ ਬੱਚੀ ਦੀ ਕਹਾਣੀ ਰਹੀ ਆ ਜਿਹੜੀ ਬਿਆਨ ਕਰਦੀ ਆ ਵੀ ਇਹ ਬੱਚੀ ਨੂੰ ਗਾਂ ਜਿੱਥੇ ਲਿਆਂਦਾ ਗਿਆ ਸੰਗਲਾਂ ਦੇ ਨਾਲ ਬੰਨਿਆ ਗਿਆ ਭੁੱਖੀ ਧਿਆਈ ਰੱਖਿਆ ਗਿਆ ਬੜੀ ਤਰਸਯੋਗ ਹਾਲਤ ਦੇ ਵਿੱਚ ਜਿਹੜੀ ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੂੰ ਮਿਲੀ ਤੇ ਗ੍ਰੰਥੀ ਸਾਹਿਬ ਦੱਸਣਗੇ ਹਾਂਜੀ ਬਾਈ ਜੀ ਜਦੋਂ ਤੁਹਾਡੇ ਕੋਲੇ ਆਈ ਕੀ ਗਲਾਸੀ ਜੀ ਇਹਦੇ ਬਹੁਤ ਤਰਸਯੋਗ ਹਾਲਾਤ ਸੀਗੇ ਤੇ ਇਹਦੇ ਵਿਚਾਰੇ ਦਰਸ਼ਨ ਮਤਾਵਗੇ ਮੈਨੂੰ ਬਹੁਤ ਮੁਟਿਆ ਮਾਰਿਆ ਦਿਨੇ ਮੇਰੇ ਕੋ ਬੱਕਰੀਆਂ ਕਰਾਈਆਂ ਜਾਂਦੀਆਂ ਤੁਸੀਂ ਹੀ ਦਾ ਕੰਮ ਕਰਾਇਆ ਜਾਂਦੇ ਘਰ ਦਾ ਰਾਤ ਨੂੰ ਮੈਨੂੰ ਬੰਦ ਕਰ ਸੰਗਲਾ ਸੰਗਵ ਦੇ ਨਾਲ ਹੀ ਇਹਦੇ ਕਾਫੀ ਜੱਥ ਹੋਏ ਸੀ ਲੱਗਦੇ ਨ ਲਾ ਤਾਂ ਬਿਲਕੁਲ ਉਹਦੇ ਵਿੱਚ ਉਹ ਰੇਸ਼ਾ ਰੁਸ਼ਾ ਬਹੁਤ ਕੁਝ ਨਿਕਲ ਰਿਆ ਸੀਗਾ ਤੇ ਵਿਚਾਰੇ ਡਾਪੇ ਮਾਰੀ ਨਾ ਅੰਦਰ ਵੜ ਗਏ ਮੇਰੇ ਕੋਲ ਕਹਿੰਦੇ ਬਾਬਾ ਜੀ ਮੈਂ ਪਾਣੀ ਪੀ ਲਾਂ ਮੈਂ ਕਿਹਾ ਵੀਰੇ ਮੈਂ ਦੇ ਦਿੰਦਾ ਪਾਣੀ ਪਰ ਰੁਕ ਜਾ ਫਿਰ ਕਹਿੰਦੇ ਮੈਨੂੰ ਕਹਿੰਦੇ ਬੰਦੇ ਵੀ ਕੁੱਟਦੇ ਆ ਮੈਂ ਕਿਹਾ ਮੈਂ ਬੰਦੇ ਵੇਖਾ ਕਿਹੜੇ ਆ ਜਦੋਂ ਮੈਂ ਬੰਦਿਆਂ ਨੂੰ ਮਿਲ ਲਿਆ ਇਹ ਵਿਚਾਰੇ ਮੇਰੇ ਬੇਟੀਆਂ ਵਾਲੇ ਬੇਟੀਆਂ ਵਾਲੇ ਕਮਰੇ ਵਿੱਚ ਲੋਕ ਗਏ ਕਹਿੰਦੇ ਮੈਨੂੰ ਮਾਰਦੇ ਆ ਮੈਂ ਕਿਹਾ ਵੀਰੇ ਕੋਈ ਨਹੀਂ ਮਾਰਦਾ ਜਦੋਂ ਉਹ ਬੰਦਿਆਂ ਨਾਲ ਗੱਲ ਕੀਤੀ ਗਈ ਉਹ ਕਹਿੰਦੇ ਭਾਈ ਅਸੀਂ ਇਹਨੂੰ ਮੁੱਲ ਨੇ ਆਂਦਾ ਗਿਆ 10000 ਰੁਪਏ ਦੇ ਕੇ ਮੈਂ ਕਹਿੰਦਾ ਬਾਈ ਜੀ ਚਲੋ ਵਧੀਆ ਗੱਲ ਆ ਜੇ ਲਿਆਂਦਾ ਤੇ ਕਿਉਂ ਲਿਆਂਦਾ ਕਹਿੰਦੇ ਵੀ ਇਦਾਂ ਕਰਕੇ ਬੱਕਰੀਆਂ ਚਾਪਦੀ ਸੀ ਮੈਂ ਉੱਥੇ ਕੰਮ ਕਰਨ ਵਾਸਤੇ ਗਿਆ ਤੇ ਮੈਨੂੰ ਮਿਲੇ ਤੇ ਮੈਂ ਇਹਦੇ ਤਰਸ ਕਰਕੇ ਤੇ ਇਹਦੇ ਜਨੂੰ ਮੈਂ ਲੈ ਜਾਂਦਾ ਲੈ ਕੇ ਤੇ ਮੈਂ ਕਹਿੰਦਾ ਹੁਣ ਕਹਿੰਦੇ ਹੁਣ ਮੈਂ ਇਹਨੂੰ ਪੈਸੇ ਦੇ ਕੇ ਲੈ ਕੇ ਜਾਂਦਾ ਤੇ ਮੈਨੂੰ ਕਹਿੰਦੇ ਵੀ ਦਵੇ ਤੁਸੀਂ ਇੰਨਾ ਸਾਰੇ ਬਰੂ ਸਾਰੇ ਤੂੰ ਲਾਉਂਗੇ ਤੇ ਮੈਂ ਕਹਿੰਦਾ ਮੈਂ ਲੈਣੇ ਆ ਮੇਰੇ ਕੋ ਆ ਗਈ ਵਿਚਾਰੀ ਤਾਂ ਦੱਤੀ ਪਈਆ ਮੈਨੂੰ ਮੋਟੇ ਮਾਰਦੇ ਤੇ ਇਹ ਗੱਲ ਹੋ ਕੇ ਇਹ ਬਾਅਦ ਕਿਤੇ ਮੈਂ ਨਾ ਇਨਾਂ ਨਾਲ ਜਾਣਾ ਮੈਂ ਕਿ ਮੈਂ ਰੋਜ਼ੋਰ ਵੀ ਪਾਇਆ ਵੀ ਤੂੰ ਆ 10 15 ਦਿਨਾਂ ਕੋਈ ਰਹੀਆਂ ਤੂੰ ਰਹਿ ਇਨਾਂ ਕੋਲੇ ਆ ਕੇ ਰਾਤ ਦੀ ਗੱਲ ਆਪਾਂ ਕਿਸੇ ਆਸ਼ਰਮ ਨਾਲ ਗੱਲ ਕਰਾਂਗੇ ਜਾਂ ਕਿਤੇ ਸੰਸਥਾ ਨਾਲ ਗੱਲ ਕਰਾਂਗੇ ਤੂੰ ਉਥੇ ਛੇੜ ਦਿੱਤਾ ਜਾਊਗਾ ਇਹ ਕਿਤੇ ਨਹੀਂ ਭਾਈ ਮੈਂ ਤਾਂ ਇੱਥੇ ਰਹਿਣਾ ਗੁਰਦੁਆਰਾ ਸਾਹਿਬ ਤੇ ਜੇ ਮੇਰਾ ਇਰਾਦਾ ਵੀ ਜੇ ਮੈਂ ਨਾ ਗੁਰਦੁਆਰਾ ਸਾਹਿਬ ਵੀ ਨਾ ਮੈਨੂੰ ਕਿਸੇ ਨੇ ਰੱਖਿਆ ਤੇ ਮੈਂ ਸ਼ਪਠ ਸ਼ਾਮ ਮਾਰਦਾ ਨਹੀਂ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਸਰਪੰਚ ਜੀ ਨੂੰ ਬੁਲਾਇਆ ਗਿਆ ਸੰਤਖ ਸਾਹਿਬ ਆਏ ਆ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਚਲੋ ਰੱਖ ਲੂਗੀ ਲੈ ਕੇ ਮੇਰੇ ਕੋਲੇ ਕੁਝ ਦਿਨ ਇਹਦਾ ਵਿਚਾਰੇ ਦਾ ਪੇਮੈਂਟ ਲਾਜ ਵੀ ਕਰਾਇਆ ਦਰਸ਼ਨ ਪੱਟੀਆਂ ਵੀ ਜੀਤੀਆਂ ਟੀਕੇ ਦੇ ਲਾਈਫ ਹੈਲ ਭਾਈ ਬਲਵਿੰਦਰ ਸਿੰਘ ਜੀ ਵੀਰ ਜੀ ਨਾਲ ਮੇਰੇ ਵੱਡੇ ਵੀਰ ਕਿੰਨਾ ਨਾਲ ਗੱਲ ਹੋਈ ਆ ਇਹਨਾਂ ਨੇ ਫਿਰ ਆਪੇ ਘਰੇ ਲੈ ਆ ਕੇ ਇਹਨਾਂ ਨੇ ਕਹਿੰਦੇ ਵੀ ਲਾਜ ਆਪਾਂ ਕਰਾਂਗੇ ਬਾਕੀ ਇਹਨਾਂ ਦੇ ਮਾਪੇ ਉਹਨਾਂ ਦਾ ਰਾਬਤਾ ਕਰਨ ਕੀਤਾ ਉਹਨਾਂ ਦੇ ਲੱਪੇ ਉਹਨਾਂ ਨੂੰ ਜੇ ਇਹਦੇ ਕਹਿਣ ਸੇ ਤਾਂ ਉਸ ਪਿੰਡ ਤੋਂ ਇਹ ਚੀਜ਼ ਜ਼ਰੂਰ ਪਤਾ ਲੱਗ ਚੁੱਕੀ ਆ ਕਿ ਇਹ ਜਿਹੜੀ ਬੱਚੀ ਆ ਜਲੰਧਰ ਦੇ ਨੇੜੇ ਦੇ ਉਸ ਪਿੰਡ ਦੀ ਹੀ ਵਸਨੀਕ ਆ ਪਰਿਵਾਰ ਦੇ ਨਾਲ ਲਗਾਤਾਰ رابطہ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਆ ਅੱਜ 2 ਵਜੇ ਤੱਕ ਦਾ ਟਾਈਮ ਆ ਪਰਿਵਾਰ ਦੇ ਨਾਲ ਪੂਰੀ ਗੱਲਬਾਤ ਕੀਤੀ ਜਾਊਗੀ ਤੇ ਇਸ ਵਕਤ ਇਹ ਬੱਚੀ ਵੀਰਜੀ ਬਲਵਿੰਦਰ ਸਿੰਘ ਜੀ ਦੇ ਕੋਲ ਇਹਨਾਂ ਦੇ ਘਰ ਆ ਇਹ ਜਿਹੜੀ ਇਹਦੀ ਦੇਖਰੇਖ ਕਰ ਰਹੇ ਆ ਨਾਲ ਬਾਬਾ ਜੀ ਬਲਕਾਰ ਸਿੰਘ ਜੀ ਆ ਜਿਹੜੇ ਕਿ ਸਾਨੂੰ ਸਾਰਿਆਂ ਨੂੰ ਬਦ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਅਨਸਖਾਵੀ ਘਟਨਾ ਵਾਪਰਦੀ ਆ ਉਥੇ ਸਾਰੇ ਵੀ ਤਤਪਰ ਰਹਿੰਦੇ ਨੇ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਕਾਲਾ ਦੌਰ ਆਇਆ ਸੀ ਜਦੋਂ ਧੀਆ ਪੈਣਾ ਘਰਾਂ ਤੋਂ ਚੱਕ ਕੇ ਵੇਚੀਆਂ ਜਾਂਦੀਆਂ ਸੀ ਤੇ ਅਣਖ ਦੀ ਖਾਤਰ ਸਾਡੇ ਕਈ ਯੋਧਿਆ ਨਹੀਂ ਆਪ ਦੇ ਜਿਹੜੇ ਸੀਸ ਤੱਕ ਵਾਰ ਦਿੱਤੇ ਅਣਖਾਂ ਦੀ ਖਾਤਰ ਪਰ ਅੱਜ ਦੁੱਖ ਹੋਇਆ ਕਿ ਪੰਜਾਬ ਦੇ ਵਿੱਚ ਉਹ ਮਾੜਾ ਦੌਰ ਅੱਜ ਨੌਜਵਾਨ ਵੀ ਘਰਾਂ ਤੋਂ ਚੱਕ-ਚੱਕ ਮਾਰੇ ਜਾ ਰਹੇ ਆ ਧੀਆ ਵੀ ਵੇਚੀਆਂ ਜਾ ਰਹੀਆਂ ਪਰ ਅਫਸੋਸ ਦੀ ਗੱਲ ਇੱਥੇ ਇੱਕ ਬਹੁਤ ਵੱਡਾ ਸਾਨੂੰ ਘਿਲਾਉਂ ਨ ਸੰਸਥਾਵਾਂ ਦੇ ਨਾਲ ਜਿਨ੍ਹਾਂ ਦੇ ਨਾਲ ਭਾਈ ਸਾਹਿਬ ਵੱਲੋਂ رابطہ ਕੀਤਾ ਗਿਆ ਉਹਨਾਂ ਸੰਸਥਾਵਾਂ ਵੱਲੋਂ ਵੀ ਇਹ ਬੱਚੀ ਲੈਣ ਤੋਂ ਇਨਕਾਰ ਕੀਤਾ ਗਿਆ ਆਖਰਕਾਰ ਸੰਸਥਾਵਾਂ ਕਿਹੜੀ ਬੁਨਿਆਦ ਦੇ ਉੱਤੇ ਖੜੀਆਂ ਹੁੰਦੀਆਂ ਨੇ ਅਸੀਂ ਲੋਕਾਂ ਤੋਂ ਡੋਨੇਸ਼ਨਾਂ ਕਾਦੇ ਲਈ ਲੈਣੇ ਆ ਅਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਕਾਦੇ ਲਈ ਉਸਾਰਦੇ ਆ ਜੇ ਅਸੀਂ ਨਿਆਸਰਿਆਂ ਦੇ ਆਸਰੇ ਨਹੀਂ ਬਣ ਸਕਦੇ ਦੇਖੋ ਲੋਕ ਕਹਿੰਦੇ ਹੋਣਗੇ ਕਿ ਇਹ ਕੁੜੀ ਡਿਪਰੈਸ਼ਨ ਚ ਆ ਜਾਂ ਹੈ ਮੈਂਟਲੀ ਅਫਸੈਟ ਆ ਪਰ ਮੈਂ ਕਹਿੰਨੀ ਆ ਇਹ ਕੁੜੀ ਦੀ ਸੋਚ ਸਭ ਤੋਂ ਉੱਚੀ ਆ ਜਿਨੇ ਕਿਹਾ ਕਿ ਮੈਂ ਇੱਕ ਗੁਰੂ ਘਰ ਵੇਖ ਕੇ ਉੱਥੇ ਵੜੀ ਵੀ ਇੱਕ ਗੁਰੂ ਘਰ ਇਹੋ ਜੀ ਚ ਜਗ੍ਹਾ ਜਿੱਥੇ ਨਿਆਸਰਿਆਂ ਨੂੰ ਆਸਰਾ ਮਿਲਦਾ ਮੇਰਾ ਹੋਰ ਕੋਈ ਵਾਲੀ ਨਾ ਹੋਊਗਾ ਤਾਂ ਇੱਕ ਗੁਰੂ ਘਰ ਚ ਤਾਂ ਮੈਂ ਆਪਦਾ ਸਮਾਂ ਬਚੀਤ ਕਰ ਸਕਦੀ ਆ ਸੋ ਬਾਈ ਜੀ ਹੁਰਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ ਬਾਈ ਜੀ ਤੁਹਾਨੂੰ ਫਿਰ ਇਹ ਬੱਚੀ ਇਥੇ ਬਾਈ ਜੀ ਭਾਈ ਸਾਹਿਬ ਛੱਡ ਕੇ ਗਏ ਨੇ ਤੁਹਾਡੇ ਕੋਲੇ ਮੈਂ ਖੁਦ ਸਾਵੈ ਲਾ। ਬਤ ਜੀ। ਜਦੋਂ ਲੜਕੀ ਥੋੜਾ ਸਿਹਤ ਵਾਈਟ ਬਣ ਰਾਤ ਨੂੰ ਨੇ ਫੋਨ ਕੀਤਾ ਵੀ ਆਪਣਾ ਲੜਕੀ ਮੇਰੇ ਕੋਲ ਬਹੁਤ ਪਰਵਾਸ ਹੈ ਜੀ। ਤੇ ਮੈਂ ਕਿਹਾ ਤੁਮ ਬਾਹਰ ਡਾਕਟਰ ਚ ਮੈਂ ਸਵੇਰ ਆਉਂਦਾ। ਮੈਂ ਸ਼ਾਮ ਨੂੰ ਨੇ ਕੂੜ ਗਿਆ ਲੜਕੀ ਦੇ ਇਲਾਜ ਦੇਖ ਕੇ ਕਿ ਇਹ 7 ਰਾਤ ਪਰ ਕੀਤਾ 7 ਹਾਲੂ ਦੇ ਦਿਆ ਦਾ ਟ੍ਰੀਟਮੈਂਟ ਕਰਾਉਗਾ ਮੈਡੀਕਲ ਕਰਾਉ। ਫਿਰ ਅਸੀਂ ਕੁਝ ਦੇਖਾਂਗੇ। ਇਹ ਨਸ਼ਾ ਸ਼ਰਾਬ ਤੋਂ ਬੰਦ ਲੱਤੂਂਦੀ ਹੈ। ਇਹ ਨਸ਼ਾ ਕਰਦੀ ਹੈ। ਜੀ। ਫਿਰ ਮੈਂ ਤੁਹਾਨੂੰ ਆਪਣੇ ਘਰ ਲੈ ਆਇਆ। ਫਿਰ ਘਰਾਂ ਵਿੱਚ ਟ੍ਰੀਟਮੈਂਟ ਕੀਤਾ। ਕਿ ਜੇ ਨਹੀਂ ਕੋ ਹਾਲ ਤਾਂ ਬਿਲਕੁਲ ਠੀਕ ਹੈ ਤੇ ਇਹਨਾਂ ਪਰਿਵਾਰ ਦਾ ਮੈਂ ਜਨੇ ਕਿ ਅਡਰਸਾਂ ਲੱਭ ਕੇ ਕਿ ਭਾਈ ਸਾਹਿਬ ਸੰਦੀਪ ਸਿੰਘ ਜੀ ਉਹਨੇ ਕੱਲ ਪਰਿਵਾਰ ਨੂੰ ਵੀ ਜਾ ਕੇ ਮਿਲ ਕੇ ਆਇਆ ਜੀ ਬਾਕੀ ਨਸ਼ੇ ਵਾਲੀ ਗੱਲ ਲੱਗੀ ਇਸ ਲੜਕੀ ਦੇ ਵਿੱਚ ਨਹੀਂ ਨਮੀ ਹੈ ਕੋ ਬਿਲਕੁਲ ਨਸ਼ਾ ਬਿਲਕੁਲ ਨਹੀਂ ਨਹੀਂ ਬਿਲਕੁਲ ਨਹੀਂ ਬਾਈ ਤੇ ਆਪਾਂ ਸਾਰੀ ਦਿਹਾੜੀ ਨਸ਼ੇ ਵਾਲਿਆਂ ਚ ਰਹਿੰਦੇ ਇੱਕ ਵੀ ਸਿੰਪਟਮ ਨਸ਼ੇ ਦਾ ਨਹੀਂ ਮੰਨ ਲੇ ਕਿ ਨਹੀਂ ਮੈਂਟਲੀ ਤੌਰ ਤੇ ਤੇ ਫਿਜ਼ੀਕਲ ਤੌਰ ਤੇ ਬੱਚੀ ਨੂੰ ਹਰਾਸ ਕੀਤਾ ਗਿਆ ਟੋਰਚ ਕੀਤਾ ਗਿਆ ਹੈ ਸੋ ਤਰਾ ਡਰਾਇਆ ਗਿਆ ਕਿ ਤੂੰ ਇੱਕ ਖੇਡਣ ਵਾਲੀ ਵਸਤੂ ਆ ਤੇਰਾ ਮੁੱਲ ਪਾਇਆ ਗਿਆ ਸੋ ਅਸੀਂ ਹੌਲੀ ਹੌਲੀ ਉਸ growth ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਬਾਬਾ ਜੀ ਹਰਾਂ ਦੇ ਸੰਯੋਗ ਦੇ ਨਾਲ ਬਾਬਾ ਜੀ ਤੁਸੀਂ ਇਹ ਬੱਚੀ ਦੇ ਹਾਲਾਤ ਦੇਖੇ ਆ ਕੀ ਲੱਗਦਾ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਬੜੀ ਸ਼ਰਮ ਵਾਲੀ ਗੱਲ ਹੈ ਪੰਜਾਬ ਵਸਦਾ ਗੁਰਾਂ ਦੇ ਨਾਮ ਦੇ ਬਿਲਕੁਲ ਜੀ ਅੱਜ ਦੇ ਹਾਲਾਤ ਵੇਖੇ ਸਾਨੂੰ ਬੜੀ ਸ਼ਰਮ ਆ ਰਹੀ ਸਾਡੇ ਪੰਜਾਬ ਤੇ ਹੋ ਕੀ ਰਿਹਾ ਹੈ ਵੇਖੋ ਇਹ ਇੱਕ ਧੀ ਹੈ ਇਹ ਵੀ ਕਿਸੇ ਪਿਓ ਦੀ ਧੀ ਹੈ ਔਰ ਇਹ ਧੀ ਕਾਫੀ ਸਮੇਂ ਤੋਂ ਚਾਰੀ ਇਹ ਪਾਣੀ ਕਿੱਥੋਂ ਆਈ ਆ ਕਿਵੇਂ ਗਈ ਆ ਕਿਵੇਂ ਇਤਸੀ ਹੋ ਰਿਹਾ ਅਜੇ ਉਹਦੀਆਂ ਲੱਤਾਂ ਦੇ ਛੱਡਾਂ ਲੱਗੀਆਂ ਜਾਰੀ ਤੇ ਜੀ ਲੱਤ ਉਹਦੀ ਗਲੀਆਂ ਵੀ ਸਾਰੀਆਂ ਬੱਚੀਆਂ ਦੀਆਂ ਸੰਗਲ ਲਾਲਾ ਕੇ ਬੱਚੀ ਬੰਨੀ ਗਈ ਸੀ ਕੀੜੇ ਪੈਣ ਵਾਲੇ ਇੰਨਾ ਤਾਂ ਸ਼ੱਦ ਕੀਤਾ ਗਿਆ ਹੈ ਵੀ ਐਡੀ ਕਹਿਣ ਵਾਲੀ ਗੱਲ ਨਹੀਂ ਹੋਏਗੀ ਔਰ ਮੈਂ ਕਹਿਣਾ ਕੋ ਹੋਰ ਬੇਨਤੀ ਕਰਨਾ ਚਾਹੁੰਦਾ ਹਰ ਇੱਕ ਧੀ ਸਾਡੀ ਧੀ ਹੈ ਇਸ ਵਾਰ ਤੇ ਸਾਡਾ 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 ਸਤਾਦ ਕੀ ਸੀ ਆ ਇੱਕ ਦਿਨ ਤੋਂ ਰਪੇ ਆ ਇਸ ਵਾਰ ਤੇ ਅੱਜ ਧੀ ਸਾਡੇ ਕੋਲ ਆਈ ਹੈ ਸਾਡੀ ਜਿੰਨੇ ਖਰੋਤੇ ਸਾਰੇ ਸਿੰਘ ਸਾਡੀ ਆਪ ਦੀ ਧੀ ਹੈ ਅਸੀਂ ਦੇਖੋ ਆ ਵੀ ਕਰਾਂਗੇ ਇਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ ਜੇ ਇਹਦਾ ਮਾਂ ਪਿਓ ਇਹਦੀ ਸੇਵਾ ਕਰੇਗਾ ਜਾਂ ਕਿਸੇ ਨਾਲ ਸਾਥ ਵੀ ਦਵਾਂਗੇ ਇਹ ਹੁਣ ਧੀ ਬਿਲਕੁਲ ਸੇਫ ਹੈ ਔਰ ਜਿੰਨੇ ਵੀ ਸਿੰਘ ਇੱਥੇ ਬੈਠੇ ਆ ਅਸੀਂ ਇਸ ਧੀ ਦਾ ਪੂਰਾ ਸੁਜੋਗ ਦਵਾਂਗੇ ਔਰ ਜੇ ਸੱ ਪਰਿਵਾਰ ਨੇ ਇਤੇ ਤਸ਼ੱਦ ਕੀਤਾ ਇਸ ਬੱਚੀ ਤੇ ਇਸ ਬੱਚੀ ਨੂੰ ਬਹੁਤ ਦੁੱਖ ਦਿੱਤਾ ਹੈ ਅਸੀਂ ਉਸ ਉਹਨਾਂ ਤੱਕ ਵੀ ਪਹੁੰਚ ਕੇ ਅਸੀਂ ਪੂਰੀ ânਕਵਾਰੀ ਕਰਕੇ ਜਿਹੜਾ ਇਹ ਪੂਰਾ ਗਰੋਹ ਹੈ ਜਿਹੜਾ ਧੀਆਂ ਨੂੰ ਖਰੀਦਦਾ ਤੇ ਧਾਂ ਧੀਆਂ ਨੂੰ ਵੇਚਦਾ ਹੈ ਸਾਡਾ ਸਿਧਾਂਤ ਸੀ ਕਿ ਜਿਹੜੀ ਕੁੜੀ ਵੇਚ ਨਾਲ ਸਬੰਧ ਨਹੀਂ ਰੱਖਣਾ ਸਾਡਾ ਇੱਕ ਸਿਧਾਂਤ ਸੀ ਗਾ ਬਿਲਕੁਲ ਵੀ ਕੁੜੀ ਵੇਚ ਨਾਲ ਸਬੰਧ ਨਹੀਂ ਰੱਖਣਾ ਅੱਜ ਸਾਡੇ ਪੰਜਾਬ 'ਚ ਕੀ ਹੋ ਰਿਹਾ ਹੈ ਇੱਕ ਮੈਂ ਹੋਰ ਬੇਨਤੀ ਕਰਾਂ ਕੋਈ ਵੀ ਧੜੀ ਧੀ ਦੇ ਕੋਈ ਗੱਲ ਬੰਦੀ ਆ ਨਾ ਤੇ ਸਾਰੇ ਅੱਗੇ ਆਇਆ ਕਰੋ ਡਰਿਆ ਨਾ ਕਰੋ ਜੇ ਅੱਗੇ ਅਸੀਂ ਕੋਨਾ ਜਹੀ ਨਾਮ ਅੱਗੇ ਨਹੀਂ ਆਵਾਂਗੇ ਤਾਂ ਸਾਡਾ ਸਿਧਾਂਤ ਕੀ ਸਿੱਖਾਂ ਦਾ ਇਸ ਬਾਤ ਤੇ ਕੋਈ ਵੀ ਕੋਈ ਪਰਵਾਬ ਦੇ ਵਿੱਚ ਕਹਿੰਦਾ ਕੋਈ ਕੋਈ ਭੈਣਾ ਦੁਖੀ ਜਾਣਾ ਉਹ ਤਾਂ ਦੁੱਖ ਸਾਂਝਾ ਕਰਿਆ ਕਰੋ ਆ ਮੇਰਾ ਸੁਲਾਨੀ ਵੀ ਬੈਠੇ ਗੱਤ ਗਿਆ ਸਾਬਾਲੇ ਆਂਦੇ ਸੁਲਾਨੀ ਦੇ ਵੀਰ ਮੈਂ ਸਾਰੇ ਸੰਗ ਇੱਥੇ ਆਏ ਆਂ ਔਰ ਇਨਾ ਸਾਰੇ ਸਿੰਘ ਵੀ ਸਾਡੇ ਨਾਲ ਨੇ ਗੁਰਵੀਰ ਸਿੰਘ ਹਰੀ ਸੁਲਾਨੀ ਸੁਲਾਨੀ ਤੋਂ ਔਰ ਅਸੀਂ ਸਾਰੇ ਸਿੰਘ ਬਿਲਕੁਲ ਸਾਡੇ ਕੋਲ ਸਾਡੀ ਧੀ ਹੈ ਹੁਣ ਅਸੀਂ ਪੂਰਾ ਇਹਦੀ ਜੋ ਵੀ ਇਹਦੀ ਮਦਦ ਕਰਾਂਗੇ ਸਹਿਤ ਕਰਾਂਗੇ ਅੱਗੇ ਵਾਸਤੇ ਜਦੋਂ ਲੋੜ ਪਵੇ ਕਿ ਤੁਹਾਨੂੰ ਅਸੀਂ ਆਵਾਜ਼ ਮਾਰਾਂਗੇ ਸਾਰਾ ਇਕੱਠਾ ਹੋ ਕੇ ਧੀਆਂ ਦੀ ਮਦਦ ਲਈ ਅੱਗੇ ਇਹ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਦੀ ਸਸਤਾ ਵੱਲੋਂ ਵੀ ਇਹ ਗੱਲ ਕਹਿਣੀ ਚਾਹਨੀ ਕਿ ਮੈਂ ਬੱਚੀਆਂ ਦੇ ਕੇਸ ਲੜਦੀਆਂ ਇਹ ਧੀ ਨੂੰ ਅਨਸਾਫ਼ ਦਿਵਾਉਣ ਲਈ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ ਅਸੀਂ ਅਪਰੋਚ ਕਰਾਂਗੇ ਪ੍ਰਸ਼ਾਸਨ ਤੱਕ ਵੀ ਕਰਾਂਗੇ ਲੀਡਰਸ਼ਿਪ ਤੱਕ ਵੀ ਕਰਾਂਗੇ ਇਲਾਕਿਆਂ ਲਈ ਵੀ ਕਰਾਂਗੇ ਤੇ ਨਾਲ ਅਸੀਂ ਇਹ ਕਹਿੰਨੀ ਕਿ ਇਸ ਤਰ੍ਹਾਂ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਘਤੀਆਂ ਸੰਤਾਪ ਭੋਗ ਰਹੀਆਂ ਜੇ ਤੁਹਾਡੇ ਏਰੀਆ ਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਬੱਚੀ ਤੁਹਾਨੂੰ ਮਿਲਦੀ ਹੈ ਤੁਸੀਂ ਬਾਬਾ ਜੀ ਬਲਕਾਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ ਵੀਰ ਜੀ ਬਲਵਿੰਦਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ ਬਾਈ ਜੀ ਸੁਖਦੇਵ ਸਿੰਘ ਨਾਲ ਸੰਪਰਕ ਕਰ ਸਕਦੇ ਹੋ ਭਾਈ ਸਾਹਿਬ ਨਾਲ ਮੇਰਾ ਨੰਬਰ ਹੈ ਜਿਹੜਾ ਮੀਡੀਆ ਦੇ ਉੱਤੇ ਆਨਲਾਈਨ ਚੱਲਦਾ ਤੁਸੀਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਧੀਆ ਜਿਹੜੀਆਂ ਧੀਆ ਦੇ ਕਦੇ ਮੁੱਲ ਨਹੀਂ ਪਾਏ ਜਾ ਸਕਦੇ ਧੀਆ ਕਦੇ ਵੇਚੀਆਂ ਨਹੀਂ ਜਾ ਸਕਦੀਆਂ ਧੀਆਂ ਉਹ ਹੁੰਦੀਆਂ ਨੇ ਜਿਹੜੀ ਇੱਕ ਸਮਾਜ ਦੀ ਨੀਮ ਰੱਖਦੀਆਂ ਨੇ ਇੱਕ ਸਮਾਜ ਦੀ ਬੁਨਿਆਦ ਆ ਸੋ ਕਿਉ ਮੰਦਾ ਆਖੀਏ ਜਿੱਤ ਜਮੇ ਰਸਾਨ ਜਿਨ੍ਹਾਂ ਨੇ ਰਾਜੀ ਮਹਾਰਾਜਾਂ ਨੂੰ ਜਨਮ ਦਿੱਤਾ ਹੋਵੇ ਜਿਨ੍ਹਾਂ ਨੇ ਵੰਸ਼ਾਂ ਨੂੰ ਅੱਗੇ ਚਲਾਇਆ ਹੋਵੇ ਵਿਧਾਇਆ ਹੋਵੇ ਜੀ ਅੱਜ ਉਹਨਾਂ ਦੀ ਪੰਜਾਬ ਦੀ ਧਰਤੀ ਤੇ ਮੁੱਲ ਪੈਣ ਲੱਗ ਜਾਣ ਇਸ ਤੋਂ ਸ਼ਰਮਨਾ ਘੋਰ ਕੋਈ ਗੱਲ ਨਹੀਂ ਹੋ ਸਕਦੀ ਅੱਜ ਲੋੜ ਆ ਸਾਨੂੰ ਹਰ ਇੱਕ ਦੀ سپورਟ ਦੀ ਧੰਨਵਾਦ វាយគុតិកាការសាវាយគុតិគីពតេ